ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੀ ਬਠਿੰਡਾ ਦੀ ਦੁੱਧੀ ਯੂਨੀਅਨ ਵੱਲੋਂ ਕਿਸਾਨਾਂ ਦੇ 30 ਤਰੀਕ ਨੂੰ ਬੰਦ ਦੇ ਸੱਦੇ ਨੂੰ ਸਮਰਥਨ ਦਿੰਦੇ ਹੋਏ 30 ਤਰੀਕ ਨੂੰ ਦੁੱਧ ਨਾ ਪਾਨ ਦਾ ਐਲਾਨ ਕੀਤਾ ਗਿਆ ਸਾਡੇ ਹੱਕ ਇੱਥੇ ਰੱਖ ਇੱਥੇ ਰੱਖ ਇੱਥੇ ਰੱਖ ਸਰਕਾਰਾਂ ਤੋਂ ਨਾ ਚੈੱਕ ਕਰੋ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਚੈੱਕ ਕਰੋ ਆਪਣੀ ਰਾਖੀ ਆਪ ਕਰੋ ਜਿੰਦਾਬਾਦ ਜਿੰਦਾਬਾਦ ਪੰਜਾਬ ਦੋਦੀ ਡੇਰੀ ਜੁਨੇ ਨੇਕਤਾ ਜਿੰਦਾਬਾਦ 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 ਦੋਤਿਆਂ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਸਤਿਗੁਰੂ ਜੀ ਸਰ ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ ਸੂਬਾ ਪ੍ਰਧਾਨ ਪੰਜਾਬ ਦੋਦੀ ਡੇਰੀ ਜੁਨੇਕਤਾ ਸਭ ਤੋਂ ਪਹਿਲਾਂ ਤਾਂ ਸਾਰੇ ਇਸ ਤਰ੍ਹਾਂ ਜਿਵੇਂ ਕਿ ਅ ਪਿਛਲੇ ਦਿਨੀ ਜਿਹੜਾ ਹੈਗਾ ਜੀਵਨ ਸਿੰਘ ਵਾਲੇ ਤਲਵੰਡੀ ਤੋਂ ਜੋ ਬਠਿੰਡੇ ਨੂੰ ਬੱਸ ਆ ਰਹੀ ਸੀ ਸੇਮ ਨਾਲੇ ਦੇ ਵਿੱਚ ਜਿਹੜਾ ਗੱਡਾਂ ਨਾਲਾ ਉੱਥੇ ਉਹਦੇ ਚ ਬੱਸ ਪਲਟਣ ਦੇ ਕਾਰਨ ਲਗਭਗ ਇੱਕ ਦਰਜਨ ਤੋਂ ਵੱਧ ਆਪਾਂ ਗਿਣ ਲਈਏ ਵੀ ਮੌਤਾਂ ਹੋਈਆਂ ਤੇ ਹੋਰ ਵੀ ਕੋਈ 45-50 ਸਵਾਰੀਆਂ ਸੀਗੀਆਂ ਜ਼ਖਮੀ ਵੀ ਹੋਏ ਲੋਕ ਤਾਂ ਅਸੀਂ ਜਿਹੜਾ ਹੈਗਾ ਪੰਜਾਬ ਦੁੱਧੀ ਡੇਰੀ ਜੀ ਉਹਨਾਂ ਨੇ ਏਕਤਾ ਵੱਲੋਂ ਸਮੂਹ ਪਰਿਵਾਰਾਂ ਦੇ ਨਾਲ ਜਿਹੜੇ ਵੀ ਪਰਿਵਾਰਾਂ ਦੇ ਵਿੱਚ ਮਾਤ ਹੋਈ ਹੈ ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਆਂ ਅਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਭਾਰਤ ਸਰਕਾਰ ਤੋਂ ਵੀ ਇਹ ਮੰਗ ਕਰਦੇ ਆਂ ਜਿਵੇਂ ਜੋ ਬੱਸ ਦਾ ਡਰਾਈਵਰ ਸੀਗਾ ਉਹਨਾਂ ਦੇ ਵੀ ਦਸ਼ਮ ਚਾਰ ਆ ਵੀ ਛੋਟੇ-ਛੋਟੇ ਬੱਚੇ ਆ ਤਿੰਨ-ਚਾਰ ਤਾਂ ਜਿਹੜੀ ਆਰਥਿਕ ਸਥਿਤੀ ਆ ਉਹ ਵੀ ਬਹੁਤੀ ਆਪਾਂ ਕਹ ਲਈਏ ਵੀ ਚੰਗੀ ਨਹੀਂ ਹੈਗੀਗੀ ਤਾਂ ਸਰਕਾਰ ਨੂੰ ਚਾਹੀਦਾ ਹੈਗਾ ਵੀ ਜੋ ਵੀ ਇਹ ਜੋ ਬਸ ਪਾਰਟੀ ਆ ਗੰਦੇ ਨਾਲੇ ਦੇ ਵਿੱਚ ਜੋ ਮੌਤਾਂ ਹੋਈਆਂ ਆ ਉਹ ਸਮੂਹ ਪਰਿਵਾਰਾਂ ਦੀ ਆਰਥਿਕ ਸਥਿਤੀ ਨੂੰ ਦੇਖਦਿਆਂ ਹੋਇਆ ਜਿਹੜਾ ਮੁਆਵਜ਼ਾ ਹੈਗਾ ਉਹ ਦੇਣਾ ਚਾਹੀਦਾ ਹੈਗਾ ਤਾਂ ਜੋ ਜੋ ਬੱਚਿਆਂ ਦਾ ਪਾਲਣ ਪੋਸ਼ਣ ਅਕੇਲੇ ਪਰਿਵਾਰ ਆ ਉਹ ਸਹੀ ਤਰੀਕੇ ਨਾਲ ਕਰ ਸਕੇ ਤਾਂ ਦੂਜਾ ਇਸ ਤਰ੍ਹਾਂ ਹੈਗਾ ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਪਿੱਛੇ ਵੀ ਲੰਮਾ ਸਮਾਂ ਕਿਸਾਨੀ ਅੰਦੋਲਨ ਚੱਲਿਆ ਤਾਂ ਦੁੱਧ ਦੀ ਯੂਨੀਅਨ ਦੀ ਡਟਮੀ ਹਮਾਇਤ ਹੈ ਜਿਹੜੀ ਕਿਸਾਨ ਅੰਦੋਲਨ ਨੂੰ ਰਹੀ ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਿਹੜੀ ਦੁੱਧ ਦੀ ਸੇਵਾ ਲੈ ਕੇ ਵੀ ਕਨੌਰੀ ਬਾਡਰ ਤੇ ਪਹੁੰਚੇ ਆ ਤਾਂ ਹੁਣ ਜਿਹੜਾ ਹੈਗਾਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜਾ ਹੈਗਾਗਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਔਰ ਸਾਡੀ ਜਥੇਬੰਦੀ ਨੂੰ ਵੀ ਇਹ ਅਪੀਲ ਕੀਤੀ ਗਈ ਕਿ ਬੰਦ ਰੱਖ ਕੇ ਜਿਹੜਾ ਸਮਰਥਨ ਹੈ ਉਹ ਪੰਜਾਬ ਬੰਦ ਦਾ ਦਿੱਤਾ ਜਾਵੇ ਕਿਸਾਨ ਜਥੇਬੰਦੀਆਂ ਦਾ ਤਾਂ ਸਾਡੀ ਇਹ ਸਾਰੀ ਹੀ ਸੂਬੇ ਦੀ ਲੀਡਰਸ਼ਿਪ ਦਾ ਸੂਬਾ ਕਮੇਟੀ ਦਾ ਫੈਸਲਾ ਹੈ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਦੁੱਧ ਦਾ ਕਾਰੋਬਾਰ ਬੰਦ ਰੱਖ ਕੇ ਕਿਸਾਨ ਜੱਥੇਬੰਦੀਆਂ ਦਾ ਅਸੀਂ ਸਮਰਥਨ ਕਰਦੇ ਆਂ ਔਰ ਜੋ ਸਾਡੇ ਦੁੱਧੀ ਭਰਾ ਆਗੇ ਉਹ ਕੱਲ ਦਿਨ ਸੋਮਵਾਰ ਨੂੰ ਆਪਦਾ ਦੁੱਧ ਦਾ ਕਾਰੋਬਾਰ ਬੰਦ ਰੱਖਣਗੇ ਔਰ ਵੱਖ-ਵੱਖ ਥਾਵਾਂ ਤੇ ਜਿੱਥੇ-ਜਿੱਥੇ ਵੀ ਇਹਨਾਂ ਦੇ ਪੁਆਇੰਟ ਹੈ ਜਿਵੇਂ ਆਪਣੇ ਇੱਥੇ ਕਨਈਆ ਚੌਕ ਹੋ ਗਿਆ ਹੋਰ ਵੀ ਰਾਮਪੁਰੇ ਵਾਲੇ ਰਾਮਪੁਰੇ ਜਾਣਗੇ ਾਟੋਟ ਜੋ ਮੰਡੀਆਂ ਜਾਂ ਜਿਹੜੇ ਆ ਤਾਂ ਜਿੱਥੇ-ਜਿੱਥੇ ਵੀ ਇਨਾ ਦਾ ਸੰਘਾਰਸ਼ ਚ ਹੋਊਗਾ ਕਿਸਾਨ ਜਥੇਬੰਦੀਆਂ ਦਾ ਉੱਥੇ ਦੁੱਧ ਦੀ ਭਰਾਮਾ ਵੱਲੋਂ ਜਾ ਕੇ ਸਮੂਲੀਅਤ ਕੀਤੀ ਜਾਊਗੀ ਔਰ ਅਸੀਂ ਇਹ ਵਿਸ਼ਵਾਸ ਦਿਵਾਉਣਾ ਹੈ ਕਿਸਾਨ ਜਥੇਬੰਦੀਆਂ ਨੂੰ ਜਿੰਨਾ ਚਿਰ ਵੀ ਇਹ ਸੰਘਾਰਸ਼ ਚੱਲਦਾ ਹੈ ਜੋ ਸਾਡੇ ਮਾਨਯੋਗ ਸਰਦਾਰ ਜਗਜੀਤ ਸਿੰਘ ਜਿਲਦੇਵਾਲ ਸਾਹਿਬ ਮਰਨ ਵਰਤ ਦੇ ਬੈਠੇ ਆ ਅਸੀਂ ਉਹਨਾਂ ਦੀ ਇਸੇ ਤਰ੍ਹਾਂ ਡਟਵੀਂ ਹਮਾਇਤ ਹੈ ਜੋ ਜਥੇਬੰਦੀ ਵੱਲੋਂ ਕਰਦੇ ਰਹਾਂਗੇ ਜਿਹਨੂੰ ਦੇਖਿਆ ਜਾਵੇ ਕੇਂਦਰ ਸਰਕਾਰ ਵੱਲੋਂ ਹਲੇ ਤੱਕ ਜਿਹੜੇ ਡੱਲੇਵਾਲ ਦੀ ਸਿਹਤ ਬਾਰੇ ਵੀ ਨਹੀਂ ਜਾਣਕਾਰੀ ਲਈ ਤੇ ਨਾ ਹੀ ਅੱਜ ਤੱਕ ਮੀਟਿੰਗ ਕੀਤੀ ਗਈ ਹੈ ਕੋਈ ਦੇਖੋ ਜੀ ਇਸ ਤਰ੍ਹਾਂ ਗਾ ਇਹ ਬਹੁਤ ਹੀ ਮੰਦ ਭਾਗਾ ਗਾ ਬਾਕੀ ਆਪਾਂ ਦੇਖਿਆ ਹੀ ਐ ਭਾਵੇਂ ਕਿ ਹੁਣ ਜਿਹੜੀ ਸਰਕਾਰ ਐ ਆਪਾਂ ਕਹਿੰਦੇ ਵੀ ਜੋੜ ਜੜੀ ਜਿਹੜੀ ਸਰਕਾਰ ਬਣੀ ਹੋਈ ਐ ਪਰ ਪਹਿਲਾਂ ਜਿਵੇਂ ਬਹੁਮਤ ਸੀਗਾ ਸਰਕਾਰ ਕੋਲੇ ਜਦੋਂ ਪਹਿਲਾਂ ਵੀ 700 ਤੋਂ ਉੱਪਰ ਕਿਸਾਨਾਂ ਦੀਆਂ ਮੌਤਾਂ ਹੋਊਗਾ ਤਾਂ ਉਸ ਤੋਂ ਬਾਅਦ ਕਿਤੇ ਜਾ ਕੇ ਕੋਈ ਗੱਲ ਸੁਣੀ ਉਹ ਵੀ ਸੁਣੀ ਜਿਹੋ ਜੀ ਨਾ ਸੁਣੀ ਵੀ ਉਦੋਂ ਜਿਹੜੇ ਕਾਨੂੰਨ ਆ ਵਾਪਸ ਲਏ ਗਏ ਔਰ ਜੋ ਐਮਐਸਪੀ ਦੇ ਗਾਰੰਟੀ ਦੀ ਗੱਲ ਕਰੀ ਗਈ ਵੀ ਐਮਐਸਪੀ ਦੇਵਾਂਗੇ ਫਸਲਾਂ ਤੇ ਤਾਂ ਹੁਣ ਜਿਹੜੀ ਸਰਕਾਰ ਆ ਉਸ ਗੱਲ ਤੋਂ ਮੁਨਕਰ ਹੋ ਰਹੀ ਹੈ ਇਸ ਤਰ੍ਹਾਂ ਦਾ ਰਵਈਆ ਹੈਗਾ ਜਿਹੜਾ ਸਰਕਾਰ ਨੂੰ ਨਹੀਂ ਅਪਣਾਉਣਾ ਚਾਹੀਦਾ ਸਦਾ ਜਿਹੜੀਆਂ ਸਰਕਾਰਾਂ ਹੈਗਾ ਇਹ ਬਹੁਮਤ ਚ ਨਹੀਂ ਰਹਿੰਦੀਆਂ ਹੁੰਦੀਆਂ ਸਤਾ ਚ ਨਹੀਂ ਰਹਿੰਦੀਆਂ ਹੁੰਦੀਆਂ ਹੈਗਾ ਲੋਕ ਹੀ ਸਰਕਾਰਾਂ ਬਣਾਉਂਦੇ ਆ ਔਰ ਲੋਕ ਹੀ ਸਰਕਾਰਾਂ ਨੂੰ ਜਿਹੜਾ ਗਰਾਉਂਦੇ ਆ ਇਸ ਕਰਕੇ ਜੋ ਮੋਦੀ ਦੀ ਇਹ ਅੰਨੀ ਤੇ ਗੁੰਗੀ ਬੋਲੀ ਸਰਕਾਰ ਹੈ ਉਹਨਾਂ ਨੂੰ ਸਰਕਾਰ ਜਿਹੜਾ ਮਾਨਯੋਗ ਢੱਲੇਵਾਲ ਸਾਹਿਬ ਮਰਲ ਵਰਤ ਤੇ ਬੈਠੇ ਆ ਉਹਨਾਂ ਦਾ ਮਰਨ ਵਰਤ ਖਿਲਵਾਉਣਾ ਚਾਹੀਦਾ ਔਰ ਜਿਹੜੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ ਤਾ ਜੋ ਜਿਹੜੀ ਉਹਨਾਂ ਦੀ ਜਾਨ ਹੈ ਉਹ ਬਚ ਜਾ ਕੇ ਕਿਉਂਕਿ ਜਿਹੜੀ ਉਹਨਾਂ ਦੀ ਜਾਨ ਹੈ ਉਹ ਬਹੁਤ ਜ਼ਰੂਰੀ ਹੈ ਉਹ ਪੂਰੇ ਕਿਸਾਨਾਂ ਲਈ ਜਿਹੜਾ ਹੈਗਾ ਆਪਦਾ ਸੰਘਰਸ਼ ਲੜ ਰਹੇ ਆ ਤਾਂ ਆਪਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਔਰ ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹਣਾ ਹੈਗਾ ਕਿ ਜਲਦ ਤੋਂ ਜਲਦ ਜਿਹੜਾ ਇਸ ਮਸਲੇ ਦਾ ਬਹਿ ਕੇ ਹੱਲ ਕੱਢਿਆ ਜਾਵੇ ਔਰ ਮਰਨ ਵਰਤਾ ਜਿਹੜਾ ਮਾਨਯੋਗ ਟੱਲੇਵਾਲ ਸਾਹਿਬ ਦਾ ਖਲਵਾਇਆ ਜਾਵੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਆਦੇਸ਼ ਦਿੱਤੇ ਸੀਗੇ ਕਿ ਜਿਹੜੀ ਸਿਹਤ ਦੀ ਜਾਣਕਾਰੀ ਦਿੱਤੀ ਜਾਵੇ ਪਰ ਡਾਕਟਰ ਕਹਿੰਦੇ ਵੀ ਬਹੁਤ ਨਾਜ਼ੁਕ ਹੈ ਕਿਤੇ ਵੀ ਕੋਈ ਹਾਦਸਾ ਹੋ ਸਕਦਾ ਹੈਗਾ ਤੇ ਉਦੋਂ ਕਿ ਆਪਣੇ ਪੰਜਾਬ ਸਰਕਾਰ ਨੇ ਐਫੀਡੈਵਿਟ ਦਿੱਤਾ ਕਿ ਇਹਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਠੀਕ ਹੈਗੀ ਨਹੀਂ ਸਿਹਤ ਤਕਰੀਬਨ ਦੇਖੋ ਰੋਜ਼ ਆਪਾਂ ਖਬਰਾਂ ਸੁਣਦੇ ਹਾਂ ਜੀ ਅਸੀਂ ਜਾ ਕੇ ਵੀ ਆਏ ਆ ਨਾਜ਼ੁਕੀ ਹੈ ਉਹਨਾਂ ਦੀ ਰਹੀ ਗੱਲ ਆਡਰਾਂ ਦੀ ਜਿਹੜਾ ਜੋ ਮਾਨਜੋਗ ਅਦਾਲਤ ਹੈ ਸੁਪਰੀਮ ਕੋਰਟ ਆ ਉਹਨਾਂ ਨੇ ਵੀ ਜੋ ਵੀ ਆਪਾਂ ਕਹਿੰ ਲਈਏ ਸਰਕਾਰ ਦੀ ਕਾਠਪੁਤਲੀ ਦੀ ਤਰ੍ਹਾਂ ਕੰਮ ਕਰਦੇ ਆ ਜਿੱਥੇ ਉਹ ਇਹ ਡੱਲੇਵਾਲ ਸਾਹਿਬ ਨੂੰ ਕਹਿੰਦੇ ਆ ਵੀ ਟ੍ਰੀਟਮੈਂਟ ਲਿਆ ਜਾਵੇ ਉੱਥੇ ਉਹ ਸਰਕਾਰ ਨੂੰ ਵੀ ਝਾੜ ਪਾ ਸਕਦੇ ਆ ਵੀ ਜੋ ਇਹ ਮੰਗਾ ਪਹਿਲਾਂ ਮੰਨੀਆਂ ਗੰਗਾ ਸੀਗਾ ਉਹਨਾਂ ਨੂੰ ਲਾਗੂ ਕੀਤਾ ਜਾਵੇ ਐਮਐਸਪੀ ਆ ਜਿਹੜੀ ਕਿਸਾਨਾਂ ਨੂੰ ਦਿੱਤੀ ਜਾਵੇ ਕਿਉਂਕਿ ਕਿਸੇ ਵੀ ਮਾਲਾ ਆਪਾਂ ਭਾਵੇਂ ਪੰਜਾਬ ਸਰਕਾਰ ਆ ਭਾਵੇਂ ਸੈਂਟਰ ਸਰਕਾਰ ਆ ਸਾਨੂੰ ਨਹੀਂ ਲੱਗਦਾਗਾ ਵੀ ਜਿਵੇਂ ਆਪਾਂ ਬਦਲਾ ਬਦਲਾ ਕਰਦੇ ਸੀਗੇ ਵੀ ਕੋਈ ਕਿਸੇ ਕਿਸਮ ਦਾ ਬਦਲਾਅ ਹੋਇਆ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ ਹੋਵੇ ਵੀ ਜਿਹੜਾ ਆਪਾਂ ਕਹਿ ਦਈਏ ਵੀ ਇਹ ਸਰਕਾਰ ਬਹੁਤ ਚੰਗੀ ਆ ਉਹ ਜੋ ਮੋਦੀ ਸਰਕਾਰ ਆ ਕਿਉਂਕਿ ਜਿਵੇਂ ਹੁਣ ਆਪਾਂ ਦਵਾਈਆਂ ਵਗੈਰਾ ਵੀ ਵੇਣੇ ਆ ਪਿੱਛੇ ਜੇ ਇੱਕ ਮਾਲੋ ਦਵਾਈ ਹੈ ਜਿਹੜੀ ਉਹ ਜਿਹੜਾ ਉਹਦਾ ਪ੍ਰਿੰਟ ਆ ਉਹ 5000 ਰੁਪਿਆ ਸੀਗਾ ਤੇ ਦਵਾਈ ਉਹ 500 ਰੁਪਏ ਦੀ ਮਿਲੀ ਇਹਨਾਂ ਚੀਜ਼ਾਂ ਤੇ ਵੀ ਗੌਰ ਕਰਨ ਦੀ ਲੋੜ ਆ ਜਿਹੜਾ ਹੈਗਾ ਜਿਵੇਂ ਇਸੇ ਤਰ੍ਹਾਂ ਦੁੱਧ ਆ ਹੁਣ ਆ ਫਲੱਡ ਸੀਜ਼ਨ ਚੱਲੀ ਜਾਂਦਾ ਦੁੱਧ ਦੇ ਰੇਟ ਬਿਲਕੁਲ ਡਾਊਨ ਹੈ ਦੁੱਧ ਤੇ ਵੀ ਅਸਲ ਚ ਐਮਐਸਪੀ ਹੋਣੀ ਚਾਹੀਦੀ ਆ ਪਰ ਸਰਕਾਰਾਂ ਜਿਹੜਾ ਹੈਗਾ ਕਾਰਪੋਰੇਟ ਅਦਾਰਿਆਂ ਨੂੰ ਫਾਇਦਾ ਅਪਣਾਉਣਾ ਚਾਹੁੰਦੀਆਂ ਹੈਗਾ ਧੰਨਵਾਦ